Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਕੈਲਗਰੀ ਤੋਂ ਜਸਜੀਤ ਸਿੰਘ ਧਾਮੀ ਅੱਜ ਵਿਸ਼ੇਸ਼ ਰਿਪੋਰਟ ਨਾਲ ਹਾਜ਼ਰ ਹੋ ਰਿਹਾ। ਜਿਸ ਤਰ੍ਹਾਂ ਮੇਰੇ ਬੈਕ ਸਾਈਡ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਨਵਾਂ ਗੁਰਦੁਆਰਾ ਸਾਹਿਬ ਕੋਰਨਰਸਟੋਨ ਦੇ ਵਿੱਚ ਸੰਗਤਾਂ ਦੀ ਮੁੱਖ ਮੰਗ ਨੂੰ ਰੱਖਦਿਆਂ ਜਿਹੜਾ ਦਸ਼ਮੇਸ਼ ਕਲਚਰ ਸੈਂਟਰ ਮਾਡਰਨਡੇਲ ਗੁਰਦੁਆਰਾ ਸਾਹਿਬ ਆ, ਉਹਦੀ ਇਹ ਸੈਕੰਡ ਬ੍ਰਾਂਚ ਬਣਨ ਜਾ ਰਹੀ ਆ। ਸੰਗਤਾਂ ਨੂੰ ਬਹੁਤ ਬਹੁਤ ਵਧਾਈ ਆ ਜੀ। ਇਸ ਹਲਕੇ ਦੇ ਜਿਹੜੇ ਰਹਿੰਦੇ ਰਹਿ ਰਹੇ ਵਸਨੀਕ, ਉਹਨਾਂ ਨੂੰ ਵੀ ਵਧਾਈ ਆ। ਤੇ ਅੱਜ ਇਹ ਬੋਰਡ ਲੱਗ ਗਿਆ ਤੇ ਅੱਜ ਤੋਂ ਸਮਝ ਲਓ ਵੀ ਇਹ ਕਾਰਜ ਜਿਹੜੇ ਆ ਸ਼ੁਰੂ ਹੋ ਜਾਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਤੁਹਾਡੇ ਨਾਲ ਅਪਡੇਟ ਕਰਦੇ ਰਵਾਂਗੇ। ਤੇ ਲੋਕ ਗੱਲਬਾਤ ਕਰਾਉਂਦੇ ਆ ਜੀ ਤੁਹਾਨੂੰ ਜਿਹੜੇ ਇੱਥੇ ਦੇ ਪ੍ਰਬੰਧਕ ਆ, ਜਿਨ੍ਹਾਂ ਨੇ ਇਹ ਕਾਰਜ ਨੂੰ ਆਰੰਭਿਆ ਆ।
ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ
ਕੁਰਬਾਨੀ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਂ ਕੋ ਬਿਘਨ ਨਾ ਕੋਊ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈਣ ਤੇ ਆਏ। ਫੇਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਏ। ਸਭ ਤੇ ਹੋਇ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਤੇ ਹੋਇ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜਗਦੀ ਜੋਤ ਕਲਯੁਗ ਕੀ ਓਟ, ਹਾਜ਼ਰਾ ਹਜੂਰ ਸਰਬ ਕਲਾ ਭਰਪੂਰ। ਜੁਗੋ ਜੁਗ ਅਟਲ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਠ ਦਰਸ਼ਨ ਅਬਦੇ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਬਾਸਾਂ ਸੰਗ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ, ਤਿਨਾਂ ਸਿਦਕਵਾਨਾਂ ਮਹਾਪੁਰਸ਼ਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ
ਵਾਹਿਗੁਰੂ।
ਪੰਜਾਂ ਤਖਤਾਂ ਅਤੇ ਸਰਬੱਤ ਗੁਰਦੁਆਰੇ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ
ਵਾਹਿਗੁਰੂ।
ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਹੋ। ਗੁਰੂ ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਸਾਹਿਬ ਜੀ ਬੋਲੋ ਜੀ ਸਿੱਖਾਂ ਦਾ ਮਨ ਨੀਮਾ ਮਤ ਉੱਚੀ, ਮਤ ਪਤ ਕਾ ਰਾਖਾ ਆਪ ਤੂੰ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤੇ ਇਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਓ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦੇ ਸੇਵਕਾਂ ਦੀ ਅਰਦਾਸ ਜੋਦੜੀ ਬੇਨਤੀ ਹੈ ਸਤਿਗੁਰੂ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਵਾਕ ਅਨੁਸਾਰ ਗੁਰਦੁਆਰਾ ਦਸਮੇਸ਼ ਕਲਚਰ ਸੈਂਟਰ ਦੀ ਦੂਜੀ ਬ੍ਰਾਂਚ ਵਾਸਤੇ ਆਪ ਜੀਆਂ ਨੇ ਕਿਰਪਾ ਕੀਤੀ, ਰਹਿਮਤ ਕੀਤੀ ਹੈ, ਇਹ ਜਗ੍ਹਾ ਦੀ ਦਾਤ ਬਖਸ਼ਿਸ਼ ਕੀਤੀ ਸਤਿਗੁਰੂ ਜੀ, ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰ ਹੈ, ਸ਼ੁਕਰ ਹੈ ਪਿਤਾ ਜੀ। ਕਿਰਪਾ ਕਰਨੀ, ਰਹਿਮਤ ਕਰਨੀ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ ਦੇ ਮਹਾਵਾਕ ਅਨੁਸਾਰ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਮਤਿ ਅਨੁਸਾਰ ਇਸ ਗੁਰਦੁਆਰਾ ਸਾਹਿਬ ਦੇ ਸਾਰੇ ਕਾਰਜ ਆਪ ਜੀਆਂ ਨੇ ਆਪ ਰਾਸ ਕਰਨੇ। ਸਮੂਹ ਪ੍ਰਬੰਧਕ ਕਮੇਟੀ ਤੇ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਬਖਸ਼ਿਸ਼ਾਂ, ਆਪਸੀ ਪਿਆਰ ਤੇ ਇਤਫਾਕ ਬਖਸ਼ਣਾ, ਸੁੱਖ ਸ਼ਾਂਤੀ ਵਰਤਾਉਣੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਵੇਸ਼ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਹਰ ਪ੍ਰਕਾਰ ਸਹਾਇਤਾ ਕਰਨੀ, ਹਮੇਸ਼ਾ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਆਪ ਜੀ ਦੇ ਦਰ ਪ੍ਰਵਾਨ ਹੋਵੇ। ਦਰ ਪ੍ਰਵਾਨਿਆ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਸੇਈ ਪਿਆਰੇ ਮੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਵੇ
ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਗ੍ਰੰਥ।
ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੇਲੇ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਇ। ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ ਸੀਸ। ਸੋ ਹਮਰੀ ਰਛਿਆ ਕਰੇ ਗੁਰ ਕਲਗੀ ਧਰ ਜਗਦੀਸ਼। ਸੋ ਹਮਰੀ ਰਛਿਆ ਕਰੇ ਗੁਰ ਕਲਗੀ ਧਰ ਜਗਦੀਸ਼। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਹਾਂ, ਜੋ ਸਤਿਗੁਰਾਂ ਨੇ ਆਹ ਬਾਰਾਂ ਏਕੜ ਦਿੱਤੇ ਆ ਸਾਨੂੰ ਕੈਲਗਰੀ ਸਮੂਹ ਸੰਗਤ ਨੂੰ। ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਗੁਰੂ ਘਰ ਬਣਾਇਆ ਜਾਣਾ ਆ ਅਤੇ ਕੈਲਗਰੀ ਸਮੂਹ ਸੰਗਤ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਆ। ਜਦੋਂ ਅਸੀਂ ਇਹ ਲੈਂਡ ਦੀ ਡੀਲ ਕੀਤੀ ਸੀਗੀ, ਤਕਰੀਬਨ ਪੰਦਰਾਂ ਕੁ ਲੱਖ ਡਾਲਰ ਦਿੱਤਾ ਸੀਗਾ ਅਤੇ ਪਹਿਲਾਂ ਉਹਨੇ ਸਾਨੂੰ ਕਿਹਾ ਸੀਗਾ ਲੈਂਡ ਨੇ, ਕਹਿੰਦੇ ਇਸ ਸਾਲ ਸਾਨੂੰ ਲੈਂਡ ਮਿਲ ਜਾਣੀ ਆ। ਹੁਣ ਉਹਨੇ ਗਾਹਾਂ ਸਾਲ ਇਹ ਲੈਂਡ ਕਰ ਦਿੱਤੀ ਆ। ਜਦੋਂ ਵੀ ਇਹ ਲੈਂਡ ਮਿਲੂਗੀ, ਉਹਦੀ ਜਿਹੜੇ ਪ੍ਰੋਸੈਸ ਹੈਗਾ ਉਹ ਸੰਗਤਾਂ ਨੂੰ ਦੱਸਿਆ ਜਾਊਗਾ। ਅਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸੰਗਤਾਂ ਨੂੰ, ਜਦੋਂ ਇਹ ਗੁਰੂ ਘਰ ਬਣੂਗਾ, ਜਿੰਨੇ ਵੀ ਇੱਥੇ ਸੰਗਤ ਕੈਲਗਰੀ ਵਿੱਚ ਰਹਿ ਰਹੀ ਆ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਆ, ਆਪਣਾ ਜਿੰਨੇ ਵੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਤਿਲ ਫੁੱਲ ਜ਼ਰੂਰ ਆਪਣਾ ਹਿੱਸਾ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਪਾਇਓ। ਅਤੇ ਇਹ ਜ਼ਰੂਰਤ ਸੀਗੀ, ਇਹ ਸਾਨੂੰ ਗੁਰੂ ਘਰ ਬਣਾਉਣਾ ਪੈਣਾ ਸੀਗਾ। ਜਿਸ ਤਰ੍ਹਾਂ ਮਾਰਟਨਡੇਲ ਦੇ ਵਿੱਚ ਗੁਰਦੁਆਰਾ ਸਾਹਿਬ ਜਦੋਂ ਵੀ ਅਸੀਂ ਵੱਡੇ ਪ੍ਰੋਗਰਾਮ ਉਲੀਕੇ ਜਾਂਦੇ ਆ, ਉੱਥੇ ਕਾਫੀ ਸੰਗਤ ਦਾ ਇਕੱਠ ਵੱਧਦਾ ਜਾਂਦਾ ਹਰ ਰੋਜ਼ ਅਤੇ ਸਾਨੂੰ ਦਿੱਕਤ ਬਹੁਤ ਆਉਂਦੀ ਉੱਥੇ ਗੁਰੂ ਘਰ ਦੇ ਵਿੱਚ। ਅਤੇ ਪ੍ਰੋਗਰਾਮਾਂ ਦੇ ਵਿੱਚ ਸੰਗਤ ਚਾਹੁੰਦੀ ਹੈ ਮੇਨ ਹਾਲ ਦੇ ਵਿੱਚ ਬੈਠਣ, ਅਤੇ ਲੰਗਰ ਦੇ ਵਿੱਚ ਵੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਆ। ਵੈਦਰ ਵੀ ਕਈ ਵਾਰੀ ਖਰਾਬ ਹੁੰਦਾ, ਜਿਸ ਹਿਸਾਬ ਨਾਲ ਕਈ ਪ੍ਰੋਗਰਾਮ ਉਡੀਕੇ ਜਾਂਦੇ ਆ, ਅਤੇ ਉਸ ਕਾਰਨਾਂ ਕਰਕੇ ਸਾਨੂੰ ਇਹ ਜ਼ਰੂਰੀ ਸੀਗਾ, ਇਹ ਲੈਂਡ ਲੈਣਾ ਪੈਣਾ ਸੀਗਾ। ਅਤੇ ਕਈ ਪਰਿਵਾਰ ਉਸ ਗੁਰੂ ਘਰ ਨਾਲ ਬਹੁਤ ਜੁੜੇ ਹੋ ਆ ਲੰਮੇ ਸਮੇਂ ਤੋਂ, ਅਤੇ ਪਰਿਵਾਰ ਨਹੀਂ, ਮੇਰਾ ਮਤਲਬ ਜਿੰਨੀ ਵੀ ਸੰਗਤ ਹੈਗੀ ਵੱਡੀ ਗਿਣਤੀ ਦੇ ਵਿੱਚ, ਉਹ ਚਾਹੁੰਦੀ ਹੈਗੀ ਆ ਖੁਸ਼ੀ ਵੇਲੇ ਅਤੇ ਦੁੱਖ ਵੇਲੇ ਉਹ ਆਪਣੇ ਪ੍ਰੋਗਰਾਮ ਉੱਥੇ ਕਰਨਾ ਚਾਹੁੰਦੇ ਆ, ਅਤੇ ਉਹਨਾਂ ਕਾਰਨਾਂ ਕਰਕੇ ਵੀ ਸਾਨੂੰ ਇਹ ਜ਼ਰੂਰੀ ਸੀਗਾ ਲੈਂਡ ਦੀ। ਅਤੇ ਮੈਂ ਇੱਕ ਹੋਰ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ, ਜਿਸ ਤਰ੍ਹਾਂ ਸ਼ਰਾਰਤੀ ਲੋਕ ਇੱਥੇ ਗੁੰਮਰਾਹ ਕਰ ਰਹੇ ਆ, ਗੁਰੂ ਘਰ ਦੇ ਉੱਤੇ ਕਰਜ਼ਾ ਆ, ਇਹ ਮੈਂ ਦੱਸਣਾ ਚਾਹੁੰਦਾ ਮੀਡੀਆ ਦੇ ਰਾਹੀਂ। ਅੱਗੇ ਵੀ ਅਸੀਂ ਦੋ ਹਫ਼ਤੇ ਪਹਿਲਾਂ ਗੁਰੂ ਘਰ ਦੇ ਸਟੇਜ 'ਤੇ ਦੱਸਿਆ ਸੀਗਾ, ਕੋਈ ਗੁਰੂ ਘਰ ਉੱਤੇ ਕਰਜ਼ਾ ਨਹੀਂ ਹੈਗਾ, ਨਾ ਖਾਲਸਾ ਸਕੂਲ ਦੇ ਉੱਤੇ ਹੈਗਾ ਆ, ਸਾਰਾ ਕੁਛ ਕਲੀਅਰ ਵਾ। ਇਹ ਕਈ ਸ਼ਰਾਰਤੀ ਲੋਕ ਆ, ਉਹ ਇੱਦਾਂ ਦੀਆਂ ਗੇਮਾਂ ਖੇਡਦੇ ਰਹਿੰਦੇ ਆ ਤਾਂ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾਵੇ। ਅਤੇ ਵੱਧ ਤੋਂ ਵੱਧ ਆਪਣਾ ਇੱਥੇ ਯੋਗਦਾਨ ਪਾਇਓ ਜੀ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਕਮੇਟੀਆਂ ਪਿਛਲੇ ਸਮੇਂ ਦੇ ਵਿੱਚ ਸੇਵਾ ਕਰਕੇ ਗਈਆਂ, ਸਾਰੀਆਂ ਸਤਿਕਾਰਯੋਗ ਵਾ, ਸਾਰਿਆਂ ਨੇ ਬਹੁਤ ਹਿੱਸਾ ਪਾਇਆ ਜੀ ਇਸ ਗੁਰੂ ਘਰ ਦੇ ਵਿੱਚ। ਅਸੀਂ ਵੀ ਚਾਹੁੰਦੇ ਹਾਂ ਰਲ ਮਿਲ ਕੇ ਇਹ ਗੁਰੂ ਘਰ ਤਕਰੀਬਨ ਚੌਦਾਂ ਪੰਤਾਲੀ ਤੋਂ ਪੰਜਾਹ ਮਿਲੀਅਨ ਡਾਲਰ ਦੀ ਪ੍ਰੋਜੈਕਟ ਵਾ, ਇਹ ਵਧੀਆ ਸ਼ਾਨਦਾਰ ਗੁਰੂ ਘਰ ਬਣਾਉਣਾ ਆ। ਅਸੀਂ ਵੀ ਸਹਿਯੋਗ ਕਰਾਂਗੇ ਆਉਣ ਵਾਲੀ ਕਮੇਟੀ ਨੂੰ, ਅਤੇ ਤੁਸੀਂ ਵੀ ਜਿੰਨੇ ਵੀ ਸਾਡੀ ਆਵਾਜ਼ ਸੁਣ ਰਹੇ ਆ, ਹਿੱਸਾ ਜ਼ਰੂਰ ਪਾਇਓ ਜੀ ਇਸ ਗੁਰੂ ਘਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿਰਪਾ ਕੀਤੀ ਜੋ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਆਪਾਂ ਇਹ ਕਾਰਜ ਆਰੰਭਿਆ ਸੀਗਾ ਕਿ ਜੋ ਕਾਰਨਰ ਸਟੋਨ ਦੇ ਵਿੱਚ ਜਿਹੜਾ ਆਪਾਂ ਸੱਠ ਸਟਰੀਟ ਤੇ ਜਿਹੜਾ ਕਾਰਨਰ ਸਟੋਨ ਹਾਈਟਸ ਤੇ ਕਾਰਨਰ ਦੇ ਉੱਤੇ ਆਪਾਂ ਖੜ੍ਹੇ ਹਾਂ, ਜਿੱਥੇ ਤਕਰੀਬਨ ਸਾਢੇ ਗਿਆਰਾਂ ਏਕੜ ਜਿਹੜੇ ਹੈਗੇ ਆਪਾਂ ਜ਼ਮੀਨ ਗੁਰਦੁਆਰਾ ਸਾਹਿਬ ਦੇ ਗੁਰਦੁਆਰਾ ਦਸਮੇਸ਼ ਕਲਚਰ ਸੈਂਟਰ ਦੀ ਜਿਹੜੀ ਦੂਜੀ ਲੋਕੇਸ਼ਨ ਖੋਲ੍ਹਣ ਦੇ ਲਈ ਆਪਾਂ ਲਈ ਆ। ਗੁਰੂ ਸਾਹਿਬ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਛੇ ਅੱਠ ਮਹੀਨਿਆਂ ਤੋਂ ਸੰਗਤ, ਜਿਹੜੇ ਇਲਾਕੇ ਦੀ ਸੰਗਤ ਆ ਇੱਥੇ, ਚਾਹੇ sky view, red stone, corner stone, ਸੰਗਤਾਂ ਬੇਨਤੀ ਕਰ ਰਹੀਆਂ ਸੀ, ਉਹਨਾਂ ਦੇ ਫੋਨ ਵੀ ਆ ਰਹੇ ਸੀ ਕਿ ਆਪਾਂ ਇਹਦੇ ਇਹਦੀ ਅਪਡੇਟ ਦਿੱਤੀ ਜਾਵੇ, ਪਰ ਕਿਉਂਕਿ ਸਾਨੂੰ ਜਿਹੜੀ ਇਹਦੀ ਡਿਵੈਲਪਰ ਵੱਲੋਂ, ਸਿਟੀ ਵੱਲੋਂ ਇਹਦੀ ਅਪਰੂਵਲ ਨਹੀਂ ਸੀ ਆਈ। ਹੁਣ ਸਾਨੂੰ ਅਫੀਸ਼ੀਅਲੀ ਉਹਨਾਂ ਨੇ ਜਿਹੜਾ ਇੱਥੇ ਬੋਰਡ ਲਾਉਣ ਦੀ ਅਪਰੂਵਲ ਦਿੱਤੀ ਆ। ਸੋ ਜਿਹੜਾ ਗੁਰਦੁਆਰਾ ਸਾਹਿਬ ਦਾ ਮਾਸਟਰ ਪਲਾਨ ਆ, ਉਹ ਡਿਜ਼ਾਈਨ ਹੋ ਕੇ ਸਿਟੀ ਦੇ ਟੇਬਲ ਦੇ ਉੱਤੇ ਚਲਿਆ ਗਿਆ ਵਾ ਜੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਰਿਟ ਡਰੋਪ ਹੋ ਜਾਣੀ ਹੈ ਕੱਲ੍ਹ ਨੂੰ ਤੇ ਜਿਹੜੇ ਜਿਹੜਾ ਕੌਂਸਲ ਉਹ ਭੰਗ ਹੋ ਜਾਣੀ ਹੈ। ਜਿਹੜੀ ਨਵੀਂ ਕੌਂਸਲ ਆਊਗੀ, ਉਹਦੇ ਟੇਬਲ ਦੇ ਉੱਤੇ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਦਾ ਮਾਸਟਰ ਪਲਾਨ ਆ, ਇਹ ਸਬਮਿਟ ਹੋ ਜਾਣਾ ਵਾ। ਜਿਹੜੀ ਤੁਸੀਂ ਮਗਰ ਫੋਟੋ ਵੀ ਦੇਖ ਰਹੇ ਹੋ, ਇਹ ਐਗਜ਼ੈਕਟਲੀ ਇਹੀ ਮਾਸਟਰ ਪਲਾਨ ਆ ਜੀ ਜਿਹੜਾ ਆਪਾਂ ਸਿਟੀ ਦੇ ਟੇਬਲ ਦੇ ਉੱਤੇ ਸਬਮਿਟ ਕੀਤਾ ਵਾ। ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਆ, ਉਸ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਲੱਗਣਾ ਵਾ। ਇਸ ਸਾਈਡ ਤੋਂ ਕਾਰਨਰ ਨੂੰ ਜਾ ਕੇ ਤਕਰੀਬਨ ਇਹ ਚਾਲੀ ਹਜ਼ਾਰ ਸਕੁਅਰ ਫੀਟ ਦੀ ਜਿਹੜੀ ਮੇਨ ਬਿਲਡਿੰਗ ਹੋਊਗੀ, ਉਹ ਬਣਨੀ ਆ।
ਜਿਹਦੇ ਵਿੱਚ ਮੇਨ ਫਲੋਰ ਦੇ ਉੱਤੇ ਹੀ ਲੰਗਰ ਹਾਲ ਹੋਊਗਾ ਜੀ, ਔਰ ਉੱਪਰਲੇ ਫਲੋਰ ਦੇ ਉੱਤੇ ਜਿਹੜਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਊਗਾ। ਜਿਹੜਾ ਹੈਗਾ ਆਪਣਾ ਵੀਹ ਹਜ਼ਾਰ ਸਕੁਅਰ ਫੁੱਟ ਦਾ ਇੱਕ ਇੱਕ ਫਲੋਰ ਹੋਊਗਾ ਜੀ ਸਕੁਅਰ ਫੀਟ, ਜਿਹਦੇ ਵਿੱਚ ਕੀ ਜਿਹੜੇ ਨਾਲ ਚਾਰ ਸੈਕੰਡਰੀ ਹਾਲ ਬਣਨਗੇ ਪੰਜ ਪੰਜ ਹਜ਼ਾਰ ਸਕੁਅਰ ਫੀਟ ਦੇ, ਜਿਹਦੇ ਵਿੱਚ ਜਿਵੇਂ ਸੰਗਤਾਂ ਦੇ ਕੋਈ ਪਰਸਨਲ ਪ੍ਰੋਗਰਾਮ ਹੁੰਦੇ ਆ ਉਹ ਕਰ ਸਕਦੀਆਂ ਨੇ। ਸੋ ਟੋਟਲ ਜਿਹੜੇ ਪੰਜ ਹਾਲ ਹੋਣਗੇ, ਜਿਹੜਾ ਆਪਾਂ ਮਾਸਟਰ ਪਲਾਨ ਸਬਮਿਟ ਕੀਤਾ ਵਾ ਸਿਟੀ ਨੂੰ। ਸੋ ਜੇ ਉਹਦੇ ਵਿੱਚ ਕੋਈ ਮੌਕੇ ਦੇ ਅਕੋਰਡਿੰਗਲੀ ਚੇਂਜ ਆਉਂਦੀ ਆ ਤਾਂ ਉਹ ਆਉਣ ਵਾਲੀਆਂ ਕਮੇਟੀਆਂ ਤੁਹਾਡੇ ਨਾਲ ਸੰਗਤ ਦੇ ਨਾਲ ਸਾਂਝੀਆਂ ਕਰਨਗੀਆਂ। ਜਿਹੜਾ ਪਰਲਾ ਕਾਰਨਰ ਆ ਜੀ, ਉਹਦੇ ਉੱਤੇ ਆਪਾਂ ਸਾਰੀ ਸੰਗਤ ਜਾਣਦੇ ਆ ਕਿ ਪਿਛਲੀ ਏ ਜੀ ਐਮ ਦੇ ਵਿੱਚ ਆਪਾਂ ਨੇ ਇੱਕ ਟੈਂਪਰੇਰੀ ਬਿਲਡਿੰਗ ਦੀ ਅਪਰੂਵਲ ਲਈ ਸੀਗੀ ਸੰਗਤ ਤੋਂ। ਸੋ ਜਿਹੜਾ ਪਰਲਾ ਇਸ ਕਾਰਨਰ ਦੇ ਪਰਲੇ ਵਾਲਾ ਕਾਰਨਰ ਆ, ਉੱਥੇ ਪੰਜ ਹਜ਼ਾਰ ਸਕੁਅਰ ਫੀਟ ਦੀ ਜਿਹੜੀ ਵੁੱਡ ਦੀ ਸਟਰਕਚਰ ਬਣਨੀ ਆ, ਉਹਦੇ ਲਈ ਵੀ ਜਿਹੜਾ ਪਲਾਨ ਆ ਉਹ ਆਪਾਂ ਨੇ ਡਿਵੈਲਪਮੈਂਟ ਪਰਮਿਟ ਦੇ ਲਈ ਸਿਟੀ ਨੂੰ ਆਲਰੇਡੀ ਅਪਲਾਈ ਕੀਤਾ ਹੋਇਆ ਵਾ। ਜਦੋਂ ਹੀ ਜਿਹੜੀ ਪਰਚੇਜ਼ ਕੰਪਲੀਟ ਹੋਊਗੀ, ਉਹਦੇ ਨਾਲ ਉਹ ਜਿਹੜਾ ਹੈਗਾ ਉਹ ਜਿਹੜਾ ਪਰਮਿਟ ਉਹ ਨਾਲ ਅਪਰੂਵ ਹੋ ਕੇ ਆਊਗਾ। ਪਹਿਲਾਂ ਟੈਂਪਰੇਰੀ ਸਟਰਕਚਰ ਬਣੂਗੀ ਜਿੱਥੇ ਗੁਰਦੁਆਰਾ ਸਾਹਿਬ ਸ਼ੁਰੂ ਹੋਊਗਾ, ਉਸ ਤੋਂ ਬਾਅਦ ਜਿਹੜੀ ਮੇਨ ਬਿਲਡਿੰਗ ਆ ਉਹ ਨਾਲ ਦੀ ਨਾਲ ਬਣਦੀ ਰਹੂਗੀ, ਕਿਉਂਕਿ ਇੱਕ ਵਾਰੀ ਜਦੋਂ ਆਪਣਾ ਗੁਰਦੁਆਰਾ ਸਾਹਿਬ ਇੱਥੇ ਸ਼ੁਰੂ ਹੋ ਗਿਆ, ਉਹਦੇ ਨਾਲ ਸੰਗਤ ਸੇਵਾ ਕਰੀ ਜਾਊਗੀ, ਉਹਦੇ ਨਾਲ ਜਿਹੜੀ ਆਪਣੀ ਮੇਨ ਬਿਲਡਿੰਗ ਆ ਉਹ ਬਣਦੀ ਰਹੂਗੀ। ਸਾਰੇ ਹੀ ਜਿਹੜੀ ਸਾਡੀ ਜਿਵੇਂ ਪ੍ਰਧਾਨ ਜੀ ਨੇ ਬੇਨਤੀ ਕੀਤੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਪਿਛਲੀਆਂ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸਾਰੇ ਕਾਰਜਾਂ ਦੇ ਵਿੱਚ ਸਾਡਾ ਸਹਿਯੋਗ ਕੀਤਾ, ਕਿਉਂਕਿ ਜਿਹੜੇ ਐਡੇ ਵੱਡੇ ਕਾਰਜ ਹੁੰਦੇ ਜੇ ਆਪਾਂ ਕਹਿ ਦਈਏ ਕਿ ਅਠਾਰਾਂ ਬੰਦੇ ਉਹ ਕਮੇਟੀ ਦੇ ਵਿੱਚ ਜਿਹੜੇ ਹੈਗੇ ਨੇ ਉਹ ਇਕੱਲੇ ਨਹੀਂ ਕਰ ਸਕਦੇ। ਸੰਗਤ ਦਾ ਅਤੇ ਜਿਹੜੇ ਜਿਹੜੇ ਸ਼ਹਿਰ ਦੇ ਸੂਝਵਾਨ ਸੱਜਣ ਉਹਨਾਂ ਦੇ ਸਹਿਯੋਗ ਦੀ ਬਹੁਤ ਲੋੜ ਪੈਂਦੀ, ਉਹਨਾਂ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਸੋ ਇੱਥੇ ਹੁਣ ਅਫੀਸ਼ੀਅਲੀ ਆਪਣਾ ਜਿਹੜਾ ਇਹ ਜਿਹੜਾ ਅੱਜ ਆਪਾਂ ਬੋਰਡ ਲਾਇਆ ਵਾ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਸਾਰੀਆਂ ਗਾਹਾਂ ਵਾਲੀਆਂ ਅਪਰੂਵਲਾਂ ਸਿਟੀ ਵੱਲੋਂ ਆਉਣਗੀਆਂ, ਸੋ ਜਿਹੜਾ ਅਗਲੇ ਕਾਰਜ ਆ ਸ਼ੁਰੂ ਹੋ ਜਾਣਗੇ। ਸਾਰੇ ਜਿੰਨੇ ਵੀ ਮੀਡੀਆ ਤੋਂ ਸੱਜਣ ਪਹੁੰਚੇ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਗੱਲ ਵਿੱਚ ਐਡ ਜ਼ਰੂਰ ਕਰਨੀ ਚਾਹੁੰਦੇ ਆ ਜੀ, ਜਿਵੇਂ ਪ੍ਰਧਾਨ ਜੀ ਉਹਨਾਂ ਨੇ ਪਹਿਲਾਂ ਬੇਨਤੀ ਕੀਤੀ ਆ, ਸੋ ਜਿਹੜੀ ਆਪਾਂ ਇਹ ਜਗ੍ਹਾ ਵੀ ਲਈ ਸੀਗੀ, ਜਦੋਂ ਇਹ ਲਈ ਸੀਗੀ ਇਸ ਇਹ ਤਕਰੀਬਨ ਚੌਦਾਂ ਮਿਲੀਅਨ ਦੀ ਪਰਚੇਜ਼ ਆ ਜੀ, ਜਿਹੜੀ ਇਹ ਸਾਢੇ ਗਿਆਰਾਂ ਏਕੜ ਨੇ ਸਾਢੇ ਬਾਰਾਂ ਲੱਖ ਦਾ ਜਿਹੜਾ ਇੱਕ ਏਕੜ ਇਹ ਜ਼ਮੀਨ ਆਪਾਂ ਪਰਚੇਜ਼ ਕੀਤੀ ਸੀ। ਪਰ ਕਿਉਂਕਿ ਹੁਣ ਜਦੋਂ ਆਪਾਂ ਇਹਦੀ ਅਪਰੇਜ਼ਲ ਦੇ ਲਈ, ਕਿਉਂਕਿ ਜਦੋਂ ਲੋਨ ਕਰਾਉਣਾ ਸੀ ਜ਼ਮੀਨ ਦੇ ਲਈ, ਇਹਦੀ ਅਪਰੇਜ਼ਲ ਦੇ ਲਈ ਆਪਾਂ ਅਪਲਾਈ ਕੀਤਾ ਤਾਂ ਸਤਾਰਾਂ ਮਿਲੀਅਨ ਇੱਕ ਏਕੜ ਦੀ ਇਹਦੀ ਅਪਰੇਜ਼ਲ ਆਈ ਆ। ਸੋ ਟੋਟਲ ਟੋਟਲ ਜਿਹੜੀ ਚੌਦਾਂ ਮਿਲੀਅਨ ਦੀ ਆਪਾਂ ਪਰਚੇਜ਼ ਕੀਤੀ ਸੀ, ਉਹ ਹੁਣ ਸਤਾਰਾਂ ਮਿਲੀਅਨ ਦੀ ਉਹਦੀ ਅਪਰੇਜ਼ਲ ਆਈ ਆ। ਸੋ ਤਿੰਨ ਮਿਲੀਅਨ ਇਹ ਜ਼ਮੀਨ ਆਲਰੇਡੀ ਇਹਨੇ ਵੈਲਿਊ ਆਪਦੀ ਵਧਾਈ ਆ। ਸੋ ਇਹ ਜ਼ਰੂਰ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਤੇ ਚੇਅਰਮੈਨ ਨੇ ਦੱਸਿਆ ਹੈ ਕਿ ਇਹ ਬਹੁਤ ਵੱਡਾ ਕਾਰਜ ਹੈ, ਇਹ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ, ਸੰਗਤ ਦੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ। ਸਾਡੀ ਮੇਰੀ ਸਾਰੀ ਕੈਲਗਰੀ ਦੀ ਸੰਗਤ ਤੇ ਹੋਰ ਜਿੰਨੇ ਆਲੇ ਦੁਆਲੇ ਇਲਾਕਿਆਂ ਦੀ ਸੰਗਤ ਸੁਣ ਰਹੀ ਹੈ, ਸਾਨੂੰ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਲੋੜ ਹੈ ਇਹ ਪ੍ਰੋਜੈਕਟ ਨੂੰ ਕੰਪਲੀਟ ਕਰਨ ਲਈ, ਤੇ ਵੱਧ ਚੜ੍ਹ ਕੇ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਇਹਦੇ ਵਿੱਚ ਹਿੱਸਾ ਪਾ ਕੇ ਇਸ ਕਾਰਜ ਨੂੰ ਸਕਸੈਸਫੁਲ ਕਰੋ। ਇਹ ਸੰਗਤ ਦਾ ਗੁਰਦੁਆਰਾ ਆ, ਸੰਗਤ ਦਾ ਹੀ ਰਹਿਣਾ ਹੈ। ਤੇ ਸਾਧ ਸੰਗਤ ਜੀਓ, ਇੱਥੋਂ ਹੀ ਇਹਨਾਂ ਗੁਰੂ ਘਰਾਂ ਤੋਂ ਹੀ ਕੌਮ ਦੀ ਗੱਲ ਕੀਤੀ ਜਾਂਦੀ ਹੈ।
ਤੇ ਕੌਮ ਦੇ ਨਾਲ ਅਸੀਂ ਖੜ੍ਹਦੇ ਹਾਂ, ਹਮੇਸ਼ਾ ਹੀ ਪਰਿਵਾਰਾਂ ਦੇ ਨਾਲ ਖੜ੍ਹਦੇ ਹਾਂ, ਸਟੂਡੈਂਟਾਂ ਦੇ ਨਾਲ ਖੜ੍ਹਦੇ ਹਾਂ, ਤੇ ਇਸ ਤੁਹਾਡਾ ਸਾਰਿਆਂ ਦਾ ਸਹਿਯੋਗ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਜੀ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਇਸ ਪ੍ਰੋਜੈਕਟ ਵਾਸਤੇ ਸਾਨੂੰ ਇੱਥੇ ਜਗ੍ਹਾ ਉਪਲਬਧ ਕਰਾਈ ਆ। ਸਮੂਹ ਸੰਗਤ ਦਾ, ਸਮੂਹ ਕਮੇਟੀਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਪਾਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਅੱਜ ਸਾਨੂੰ ਇੱਥੇ ਆਪਣੇ ਗੁਰਦੁਆਰਾ ਦਸਮੇਸ਼ ਕਲਚਰ ਸੈਂਟਰ ਦੀ ਸੈਕੰਡ ਜੋ ਬ੍ਰਾਂਚ ਹੈ, ਉਸ ਦਾ ਬੋਰਡ ਲਾਉਣ ਦੀ ਇਜਾਜ਼ਤ ਮਿਲੀ ਹੈ। ਸੋ ਇਸ ਥਾਂ ਤੇ ਗੁਰਦੁਆਰਾ ਸਾਹਿਬ, ਨਵਾਂ ਗੁਰਦੁਆਰਾ ਸਾਹਿਬ ਉਸਾਰਿਆ ਜਾਵੇਗਾ, ਜਿਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਜਿੱਦਾਂ sky view, red stone, corner stone, cityscape, ਇਹਨਾਂ ਦੀ ਸੈਂਟਰਲ ਲੋਕੇਸ਼ਨ ਆ ਜਾਂਦੀ ਆ ਤੇ ਆਪਾਂ ਨੂੰ ਇਸ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਆਪਣੀ ਜ਼ਿਆਦਾ ਕਮਿਊਨਿਟੀ ਹੁਣ ਇਸ ਜਿਹੜਾ ਸਿਟੀ ਦਾ ਇਹ ਇਲਾਕਾ, ਇਸ ਦੇ ਵਿੱਚ ਆ ਰਹੀ ਆ। ਤੇ ਇਸ ਕਰਕੇ ਕਿਉਂਕਿ ਜੋ ਆਪਣਾ ਮਾਰਟਨਡੇਲ ਵਾਲਾ ਗੁਰੂ ਘਰ ਸੀ, ਉਹ ਬਹੁਤ ਜਗ੍ਹਾ ਘੱਟ ਸੀ, ਇਹ ਤਕਰੀਬਨ ਡਬਲ ਅਪ ਜਿਹੜੀ ਹੈਗੀ ਆ ਜਗ੍ਹਾ ਹੈਗੀ ਆ। ਸੋ ਸਮੂਹ ਸੰਗਤਾਂ ਦਾ ਧੰਨਵਾਦ ਹੈ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਕਾਰਜ ਸੰਪੰਨ ਕੀਤੇ ਜਾਣੇ ਹਨ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਕਾਰਜਾਂ ਦੇ ਵਿੱਚ ਆਪਣਾ ਜ਼ਰੂਰ ਯੋਗਦਾਨ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਦੀ ਬੜੀ ਅਪਾਰ ਕਿਰਪਾ ਹੋਈ ਹੈ ਤੇ ਇਹ ਸਥਾਨ ਮਹਾਰਾਜ ਨੇ ਆਪਣੀ ਕਿਰਪਾ ਦੁਆਰਾ ਕਮੇਟੀ ਨੂੰ ਤਾਕਤ ਬਖਸ਼ੀ। ਕਮੇਟੀ ਦਾ ਅਸੀਂ ਸਮੂਹ ਰੈੱਡ ਸਟੋਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜਗ੍ਹਾ ਖਰੀਦੀ ਅਤੇ ਮਹਾਰਾਜ ਆਪ ਇੱਥੇ ਆਪਣਾ ਸਥਾਨ ਗ੍ਰਹਿਣ ਕਰਨਗੇ ਤੇ ਸੰਗਤਾਂ ਨੂੰ ਦਰਸ਼ਨ ਦੇਣਗੇ। ਤੇ ਅਸੀਂ ਫਿਰ ਸਮੂਹ ਸਾਰੀ ਸੰਗਤ ਗੁਰਦੁਆਰਾ ਆਪਣਾ ਵੈਲਫੇਅਰ ਐਡ ਸੁਸਾਇਟੀ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਕੋਈ ਚਲੇ ਗਏ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੀ ਅੱਜ ਦੀ ਰਿਪੋਰਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਫਿਰ ਦੁਬਾਰਾ ਇੱਕ ਨਵੀਂ ਰਿਪੋਰਟ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ Ajit WebTV.